ਸੱਚ ਦਾ ਝੂਠ ਨੂੰ ਸੁਨੇਹਾ। ਤੁਸੀਂ ਕਿਹਨੂੰ ਅੱਗ 'ਚ ਸਾੜਨ ਦੀ ਕੋਸ਼ਿਸ਼ ਪਏ ਕਰਦੇ ਹੋ? ਤੁਸੀਂ ਕਿਹਨੂੰ ਅੱਗ 'ਚ ਸਾੜਨ ਦੀ ਕੋਸ਼ਿਸ਼ ਪਏ ਕਰਦੇ ਹੋ? ਤੁਸੀਂ ਕਿਹਨੂੰ ਅੱਧ ਵਿਚਕਾਰੋਂ ਦੋ ਫਾੜ ਪਏ ਕਰਦੇ ਹੋ? ਤੁਸੀਂ ਪਹਿਲਾਂ ਵੀ ਕੋਸ਼ਿਸ਼ ਕੀਤੀ ਸੀ, ਤੁਸੀਂ ਪਹਿਲਾਂ ਵੀ ਬਣਾਈ ਨੀਤੀ ਸੀ, ਇਸ Guru ਦਾ ਨਾਮ ਮਿਟਾ ਛੱਡੀਏ, ਫਿਰ ਤੁਸੀਂ ਉਹੀ ਹੋ ਗਲਤੀ ਪਏ ਕਰਦੇ ਹੋ। ਤੁਸੀਂ ਕਿਹਨੂੰ ਅੱਗ 'ਚ ਸਾੜਨ ਦੀ ਕੋਸ਼ਿਸ਼ ਪਏ ਕਰਦੇ ਹੋ? ਉਹ ਤਾਂ ਨਿਰਾ ਸੱਚ ਹੈ, ਅੱਜ ਹੈ, ਕੱਲ੍ਹ ਸੀ, ਹਮੇਸ਼ਾ ਰਹੇਗਾ। ਤੁਸੀਂ ਤਪਦਿਆਂ ਹਿਰਦਿਆਂ ਨਾਲ ਕੀਤੇ ਵਾਰ। ਸੱਚ ਹਮੇਸ਼ਾ ਠੰਡਾ ਰਹਿ ਕੇ ਠਾਰਦਾ ਰਹੇਗਾ। ਤੁਸੀਂ ਵਾਰ ਕਰਕੇ ਵੀ ਹਾਰਦੇ ਰਹੇ ਹੋ, ਉਹ ਵਾਰ ਸਹਿ ਕੇ ਵੀ ਮੁਸਕਰਾਰਦਾ ਰਹੇਗਾ। ਆਪਣੇ ਬਜ਼ੁਰਗਾਂ ਤੋਂ ਤੁਸੀਂ ਸਿੱਖਿਆ ਨਾ ਕੁਝ, ਆਪਣੇ ਬਜ਼ੁਰਗਾਂ ਤੋਂ ਤੁਸੀਂ ਸਿੱਖਿਆ ਨਾ ਕੁਝ, ਤਾਈਓ ਫਿਰ ਜ਼ੁਲਮ ਪਏ ਕਰਦੇ ਹੋ। ਤੁਸੀਂ ਕਿਹਨੂੰ ਅੱਗ ਤੇ ਸਾੜਨ ਦੀ ਕੋਸ਼ਿਸ਼ ਪਏ ਕਰਦੇ ਹੋ? ਤੁਹਾਡੇ ਬਜ਼ੁਰਗਾਂ ਨੇ ਸੱਚ ਨੂੰ ਅੱਗ ਤੇ ਬਿਠਾਇਆ, ਗਰਮ ਰੇਤਾ ਵੀ ਪਾਈ, ਹਰ ਕਹਿਰ ਵਰਸਾਇਆ, ਜਿੰਨਾ ਹੋ ਸਕਿਆ ਉਨਾ ਜ਼ੋਰ ਲਾਇਆ, ਜਿੰਨਾ ਹੋ ਸਕਿਆ ਉਨਾ ਜ਼ੋਰ ਲਾਇਆ, ਪਰ ਤੁਸੀਂ ਅਣਜਾਣ ਹੋ, ਅਣਜਾਣ ਹੋ ਜੋ ਹਵਾ ਨੂੰ ਕੈਦ ਪਏ ਕਰਦੇ ਹੋ। ਤੁਸੀਂ ਅਣਜਾਣ ਹੋ ਜੋ ਹਵਾ ਨੂੰ ਕੈਦ ਪਏ ਕਰਦੇ ਹੋ। ਤੁਸੀਂ ਕਿਹਨੂੰ ਅੱਗ 'ਚ ਸਾੜਨ ਦੀ ਕੋਸ਼ਿਸ਼ ਪਏ ਕਰਦੇ ਹੋ? ਜਦ ਵੇਖਿਆ ਤੁਸੀਂ ਹਾਰੇ ਨਾ, ਤਾਂ ਪਿਆਰੇ ਲੈ ਆਏ, ਰੂੰ ਲਪੇਟਿਆ, ਅੱਗ ਲਾਈ, ਉਬਾਲਿਆ ਤੇ ਆਰੇ ਚਲਾਏ। ਪਰ ਫੇਰ ਵੀ ਤੁਸੀਂ ਸਮਝ ਨਾ ਸਕੇ, ਸਮਝ ਨਾ ਸਕੇ, ਸਮਝ ਨਾ ਸਕੇ। ਪਰ ਫੇਰ ਵੀ ਤੁਸੀਂ ਸਮਝ ਨਾ ਸਕੇ, ਜਿਸ ਦੇ ਫੁੱਲ ਨਾ ਕੁਮਲਾ ਸਕੇ, ਉਹ ਰੁੱਖ ਨੂੰ ਮਾਰਨ ਦੀ ਕੋਸ਼ਿਸ਼ ਪਏ ਕਰਦੇ ਹੋ। ਤੁਸੀਂ ਕਿਹਨੂੰ ਅੱਗ 'ਚ ਸਾੜਨ ਦੀ ਕੋਸ਼ਿਸ਼ ਪਏ ਕਰਦੇ ਹੋ? ਸੱਚ ਸਾੜਿਆਂ ਸੜਦਾ ਨਹੀਂ, ਸੱਚ ਮਾਰਿਆਂ ਮਰਦਾ ਨਹੀਂ। ਇਹ ਤਾਂ ਦਿਲਾਂ ਵਿੱਚ ਰਹਿੰਦਾ ਏ, ਇਹ ਤਾਂ ਹਰ ਕਣ ਵਿੱਚ ਰਹਿੰਦਾ ਏ। ਤੁਸੀਂ ਵਾਰ ਕਰਨੇ ਨੇ ਤਾਂ ਅਸੀਂ ਫਿਰ ਤਿਆਰ ਹਾਂ, ਪਰ ਲੁਕੋ ਨਾ, ਸਾਹਮਣੇ ਆਓ, ਅਸੀਂ ਤਿਆਰ ਹਾਂ। ਕਿੰਨੇ ਕੁ ਸਿਰ ਚਾਹੀਦੇ ਨੇ, ਮੰਗ ਤਾਂ ਸਹੀ, ਅਸੀਂ ਉਹੀ ਉਹ sikh ਹਾਂ, ਜ਼ਰਾ ਖੰਘ ਤਾਂ ਸਹੀ। ਐਵੇਂ ਲੁੱਕ ਲੁੱਕ ਕੇ ਵਾਰ ਕਰਦਿਆਂ ਲੋਕ ਕੀ ਕਹਿਣਗੇ? ਤੇਰਾ ਨਾਮ ਪਹਿਲਾਂ ਹੀ ਝੂਠ ਸੀ, ਹੁਣ ਕਾਇਰ ਵੀ ਕਹਿਣਗੇ। ਤੂੰ ਅਜ਼ਮਾਇਆ ਕਿੰਨੀ ਵਾਰ ਏ, ਅਸੀਂ ਦੁਹਰਾਇਆ ਕਿੰਨੀ ਵਾਰ ਏ। ਤੁਸੀਂ ਹਾਰ ਜਾਣਾ ਏ ਤੇ ਮਰ ਜਾਣਾ ਏ। ਅਸੀਂ ਤਾਂ ਸੱਚ ਦੇ ਆਸ਼ਿਕ ਹਾਂ, ਅਸੀਂ ਤਾਂ ਸੱਚ ਦੇ ਆਸ਼ਿਕ ਹਾਂ, ਆਖਰ ਸੱਚ 'ਚ ਸਮਾ ਜਾਣਾ ਏ। ਤੁਸੀਂ ਜਿੰਨੀ ਕੋਸ਼ਿਸ਼ ਕੀਤੀ ਭਾਵੇਂ ਉਨੀ ਹੋਰ ਕਰ ਲਓ, ਤੁਸੀਂ ਜਿੰਨੀ ਕੋਸ਼ਿਸ਼ ਕੀਤੀ ਭਾਵੇਂ ਉਨੀ ਹੋਰ ਕਰ ਲਓ, ਇਹ ਸੱਚ ਹੈ, ਹਮੇਸ਼ਾ ਰਹੇਗਾ। ਇਹ ਸੱਚ ਹੈ, ਹਮੇਸ਼ਾ ਰਹੇਗਾ, ਇਹ ਗੰਢ ਪੱਲੇ ਬੰਨ੍ਹ ਲਓ। ਇਹ ਸੱਚ ਹੈ, ਇਹ ਹਮੇਸ਼ਾ ਰਹੇਗਾ, ਇਹ ਗੰਢ ਪੱਲੇ ਬੰਨ੍ਹ ਲਓ, ਇਹ ਗੰਢ ਪੱਲੇ ਬੰਨ੍ਹ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।